ਮਾਝੇ ਦੇ ਵਿੱਚ ਇੱਕ ਵਕੀਲ ਦਾ ਕਤਲ ਹੋਇਆ ਸੀ, ਉਸ ਦਾ ਨਾਮ ਸੀ ਲਖਾ। ਜਦੋਂ ਜੁਲਾਈ ਦੇ ਵਿੱਚ ਕਤਲ ਹੋਇਆ ਸੀਗਾ ਤਾਂ ਬੜਾ ਮਤਲਬ ਕਿ ਕਹਿ ਲਓ ਕਿ ਸੁੰਨ ਕਰਨ ਵਾਲਾ ਮਾਮਲਾ ਸੀਗਾ। ਉਸ ਤੋਂ ਬਾਅਦ ਇਸ ਦੇ ਮੁੱਖ ਦੋਸ਼ੀ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਗਿਆ, ਜਿਸ ਦਾ ਨਾਮ ਹੈ ਅਭਿਰਾਜ ਉਰਫ ਅਭੀ। ਦੱਸਦੇ ਆ ਕਿ ਇਹਦਾ ਲੱਖੇ ਦੇ ਨਾਲ ਤਾਲਮੇਲ ਸੀ, ਕੁਝ ਕੇਸਾਂ ਦੇ ਵਿੱਚ ਲੱਖੇ ਨੇ ਇਹਦੀ ਸਹਾਇਤਾ ਕੀਤੀ ਸੀ, ਪਰ ਦੋਵਾਂ ਦੀ ਵਿਗੜ ਗਈ, ਕੁਝ ਤਲਖੀ ਹੋਈ। ਉਸ ਤੋਂ ਬਾਅਦ ਅਭੀ ਨੂੰ ਲੱਗਿਆ ਕਿ ਇਹ ਨਾ ਮੈਨੂੰ ਮਰਵਾ ਦੇਵੇ ਜਾਂ ਮੇਰਾ ਨੁਕਸਾਨ ਕਰ ਦੇਵੇ, ਤੇ ਉਹਦੇ ਬਾਅਦ ਫਿਰ ਉਹਨੇ ਇਸ ਮਰਡਰ ਨੂੰ ਅੰਜਾਮ ਦਿੱਤਾ ਸੀ। ਉਸ ਤੋਂ ਬਾਅਦ ਕੁਝ ਸਟੇਟਾਂ ਘੁੰਮਦਾ ਘੁਮਾਉਂਦਾ ਉਹ ਫਿਰ ਮੁੰਬਈ ਨੂੰ ਟਿਕਾਣਾ ਬਣਾਉਂਦਾ, ਜਿੱਥੇ ਉਹ ਭੇਸ ਵਟਾ ਕੇ ਜੇਸੀਬੀ ਕਰੇਨਾਂ ਟਾਈਪ ਜਿਹੜਾ ਹੁੰਦਾ, ਤੁਹਾਨੂੰ ਪਤਾ ਹੈ ਮਸ਼ੀਨਾਂ ਦਾ ਕੰਮ ਕਰਕੇ, ਉਹਦੇ ਵਿੱਚ ਉਹ ਡਰਾਈਵਿੰਗ ਕਰ ਰਿਹਾ ਸੀਗਾ। ਪੁਲਿਸ ਨੇ ਬਹੁਤ ਮੁਸਤੈਦੀ ਦਿਖਾਈ ਹੈ ਤੇ ਜਾ ਕੇ ਉਸ ਨੂੰ ਮੁੰਬਈ ਤੋਂ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਇਹ ਵੀ ਖਬਰਾਂ ਮੈਂ ਵਿਰਲੀਆਂ ਵਾਂਝੀਆਂ ਪੜ੍ਹੀਆਂ ਨੇ ਕਿ ਇਹ ਪਾਸਪੋਰਟ ਬਣਾਉਣ ਦੀ ਫਿਰਾਕ ਦੇ ਵਿੱਚ ਸੀ ਕਿ ਨਕਲੀ ਜਾਂ ਜਾਅਲੀ ਪਾਸਪੋਰਟ ਬਣਾ ਕੇ ਉਸ ਤੋਂ ਬਾਅਦ ਇਹ ਵਿਦੇਸ਼ ਨੂੰ ਦੌੜ ਜਾਵੇ, ਪਰ ਸਮਾਂ ਰਹਿੰਦਿਆਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹ ਵੀ ਇੱਕ ਵੱਡੀ ਖਬਰ ਅੱਜ ਦੀ ਰਹੀ ਹੈ।